ਸਟਾਰਟ। ਇੱਕੀਵੀਂ ਸਦੀ ਨੇ ਨਵੇਂ ਸਾਲ ਵੀਹ ਸੌ ਪੱਚੀ ਵੱਲ ਨਵੀਆਂ ਆਸਾਂ-ਉਮੀਦਾਂ ਵਾਲ਼ੀ ਇਕ ਹੋਰ ਪੁਲਾਂਘ ਪੁੱਟ ਲਈ ਹੈ। ਡੰਡੀ। ਇਕੱਤੀ ਦਸੰਬਰ ਦੀ ਰਾਤ ਅਤੇ ਨਵੇਂ ਵਰ੍ਹੇ ਦੀ ਪ੍ਰਭਾਤ ਦੇ ਸਵਾਗਤ ਵਿੱਚ ਇਸ ਦੇ ਜਸ਼ਨਾਂ ਵਿੱਚ ਭਿੱਜੇ ਲੋਕਾਂ ਵੱਲੋਂ ਅਥਾਹ ਪੈਸਾ ਖਰਚਿਆ ਜਾਂਦਾ ਹੈ ਪਰ ਜ਼ਿੰਦਗੀ ਦੇ ਹਾਸ਼ੀਏ ਉੱਤੇ ਮਿਹਨਤਕਸ਼ ਲੋਕਾਂ ਲਈ ਇਹ ਸਮਾਂ ਸਿਰਫ ਤਰੀਕ ਬਦਲਣ ਵਾਲ਼ਾ ਹੁੰਦਾ ਜਦ ਕਿ ਉਨ੍ਹਾਂ ਦੀ ਤਕਦੀਰ ਉਹੀ ਰਹਿੰਦੀ ਹੈ। ਡੰਡੀ। ਖੈਰ ਅੱਜ ਨਵੇਂ ਸਾਲ ਦਾ ਪਹਿਲਾ ਦਿਨ ਹੈ ਅਤੇ ਸਾਹਮਣੇ ਤਿੰਨ ਸੌ ਪੈਂਹਠ ਦਿਨ ਉੱਤੇ ਦਿਲ ਵਿੱਚ ਨਵੀਆਂ ਉਮੰਗਾਂ ਦੀ ਲੰਬੀ ਫਹਿਰਿਸਤ ਹੈ। ਡੰਡੀ। ਪਿਛਲੇ ਸਾਲ ਦਾ ਖੱਟਿਆ-ਕਮਾਇਆ ਜਮ੍ਹਾ-ਤਕਸੀਮ ਦੀਆਂ ਰਸੀਦਾਂ ਨਾਲ ਭਰਿਆ ਹੋਇਆ ਝੋਲਾ ਵੀ ਨਾਲ ਪਿਆ ਹੈ। ਡੰਡੀ। ਫਿਲਹਾਲ ਇਸ ਝੋਲੇ ਨੂੰ ਪਾਸੇ ਕਰ-ਕੇ ਇਸ ਸਾਲ ਹਰ ਇਨਸਾਨ ਨੂੰ ਕੁਝ ਨਵਾਂ ਸਿਰਜਣ ਦੀ ਵਿਓਂਤਬੰਦੀ ਕਰਨ ਦਾ ਦਿਨ ਹੈ। ਡੰਡੀ। ਵਿਕਾਸ ਕਰਨ ਦਾ ਜਨੂੰਨ ਮਨੁੱਖ ਦੀਆਂ ਜੜ੍ਹਾਂ ਵਿੱਚ ਚੌਵੀ ਘੰਟੇ ਸਿੰਮਣ ਵਾਲ਼ਾ ਉਹ ਪਾਣੀ ਹੈ ਜਿਸ ਨਾਲ ਉਹ ਨਵੀਆਂ ਪੁਲਾਂਘਾਂ ਪੁੱਟਦਾ ਹੈ। ਡੰਡੀ। ਇਹ ਸਾਲ ਵੀ ਵਿਕਾਸ ਭਰਪੂਰ ਰਹੇ ਇਸ ਕਾਮਨਾ ਨਾਲ ਅੱਜ ਦਾ ਦਿਨ ਸ਼ੁਰੂ ਕਰਨ ਦਾ ਸ਼ੁਭ ਸੰਕਲਪ ਲੈਣਾ ਚਾਹੀਦਾ ਹੈ। ਡੰਡੀ। ਜਿੱਥੇ ਇੱਛਾ ਸ਼ੁੱਭ ਹੈ ਉੱਥੇ ਡਰ ਹੋ ਹੀ ਨਹੀਂ ਸਕਦਾ ਅਤੇ ਇਸ ਇੱਛਾ ਨਾਲ ਅਰੰਭੇ ਕਾਰਜ ਵਿੱਚ ਜਿੱਤ ਯਕੀਨੀ ਹੈ। ਡੰਡੀ। ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਪਿਛਲੇ ਸਾਲ ਦੀਆਂ ਨਾਕਾਮੀਆਂ, ਅਸਫਲਤਾਵਾਂ ਅਤੇ ਥੋੜ੍ਹੇ ਚਿਰ ਲਈ ਆਈਆਂ ਪਰੇਸ਼ਾਨੀਆਂ ਨੂੰ ਚੇਤੇ ਨਹੀਂ ਕਰਨਾ। ਡੰਡੀ। ਇਸ ਦਿਨ ਦਾ ਸੰਕਲਪ ਇਹ ਹੋਣਾ ਚਾਹੀਦਾ ਹੈ ਕਿ ਸਿਰਫ ਕੈਲੰਡਰ ਸਟਾਰਟ ਦੀ ਤਰੀਕ ਨਹੀਂ ਬਦਲਣੀ ਸਗੋਂ ਹਰੇਕ ਤਰੀਕ ਅਤੇ ਨਵੇਂ ਦਿਨ ਨੂੰ ਅੱਖਾਂ ਸਾਹਮਣੇ ਰੱਖ ਕੇ ਆਪਣੀ ਜ਼ਿੰਦਗੀ ਦੇ ਪੱਧਰ ਨੂੰ ਵੱਡਾ ਆਕਾਰ ਦੇਣਾ ਹੈ। ਡੰਡੀ। ਇਸ ਦਿਨ ਇਹ ਕਰੀਏ ਕਿ ਸਿਰਫ ਆਪਣੇ ਹਮਸਾਇਆਂ, ਮਿੱਤਰਾਂ, ਪ੍ਰੇਮੀਆਂ ਅਤੇ ਪਰਿਵਾਰਕ ਜੀਆਂ ਨੂੰ ਸਿਰਫ ਨਵੇਂ ਵਰ੍ਹੇ ਦੀਆਂ ਮੁਬਾਰਕਾਂ ਹੀ ਨਾ ਦੇਈਏ ਸਗੋਂ ਉਨ੍ਹਾਂ ਦੇ ਨਾਲ ਖੜ੍ਹੇ ਹੋਈਏ ਅਤੇ ਸੱਚੇ ਮਨੋਂ ਮਦਦਗਾਰ ਸਾਬਤ ਹੋਈਏ। ਡੰਡੀ। ਇਸ ਸਾਲ ਦੀ ਸ਼ੁਰੂਆਤ ਵਿੱਚ ਇਹ ਨਿੱਕਾ ਜਿਹਾ ਪਰ ਅਰਥ ਭਰਪੂਰ ਸੰਕਲਪ ਦੂਜੇ ਲੋਕਾਂ ਪ੍ਰਤੀ ਸਾਡੇ ਸੁੱਚੇ ਕਿਰਦਾਰ ਨੂੰ ਪੱਕੇ ਤੌਰ ਉੱਤੇ ਸਥਾਪਿਤ ਕਰ ਸਕਦਾ ਹੈ। ਡੰਡੀ। ਮਨਾਂ ਦੀ ਈਰਖਾ ਅਤੇ ਇੱਕ ਦੂਜੇ ਨੂੰ ਹੇਠਾਂ ਖਿੱਚ ਕੇ ਆਪਣੀ ਥਾਂ ਬਣਾਉਣ ਦੀਆਂ ਸਾਜ਼ਿਸ਼ਾਂ ਨੂੰ ਆਪਣੀ ਜ਼ਿੰਦਗੀ ਦੇ ਹਾਸ਼ੀਏ ਤੋਂ ਬਾਹਰ ਕਰ ਦੇਣ ਦਾ ਵੀ ਅੱਜ ਸੰਕਲਪ ਲੈਣ ਦਾ ਦਿਨ ਹੈ। ਡੰਡੀ। ਇਹ ਸਾਲ ਤਾਂ ਹੀ ਨਵਾਂ ਹੈ ਜੇ ਅਸੀਂ ਇਸ ਧਰਤੀ ਉੱਤੇ ਵਸਣ ਵਾਲੇ ਹਰੇਕ ਮਨੁੱਖ ਲਈ ਉਸਦੇ ਭਲੇ ਦੀ ਪਰਮਾਤਮਾ ਪਾਸੋਂ ਮੰਗ ਕਰੀਏ। ਡੰਡੀ। ਇਸ ਸਾਲ ਰੂਹ ਨੂੰ ਨਵਾਂ ਕਰਨ ਦਾ ਅਹਿਦ ਲੈਣਾ ਚਾਹੀਦਾ ਹੈ। ਡੰਡੀ। ਦੂਜਿਆਂ ਲਈ ਮੰਗੀ ਗਈ ਦੁਆ ਪਰਮਾਤਮਾ ਇਸ ਲਈ ਵੀ ਨੇੜੇ ਹੋ ਕੇ ਸੁਣਦਾ ਹੈ ਕਿਉਂਕਿ ਇਸ ਦੁਆ ਵਿੱਚ ਤੁਹਾਡਾ ਨਿੱਜ ਕਿਸੇ ਰੂਪ ਵਿੱਚ ਸ਼ਾਮਲ ਨਹੀਂ ਹੁੰਦਾ। ਡੰਡੀ। ਸਾਲ ਦੇ ਪਹਿਲੇ ਦਿਨ ਸੱਚੇ ਮਨੋਂ ਇਸ ਸੋਹਣੀ ਕੁਦਰਤ ਅਤੇ ਕੁਦਰਤ ਦੇ ਅੰਗ-ਸੰਗ ਸਾਹ ਲੈਣ ਵਾਲੇ ਸਾਰੇ ਮਨੁੱਖਾਂ ਲਈ ਜੇ ਦੁਨੀਆਂ ਦੇ ਮਾਲਕ ਪਾਸੋਂ ਸੁੱਖ ਮੰਗ ਲਿਆ ਜਾਵੇ ਤਾਂ ਸਾਲ ਚੰਗਾ ਹੋਵੇਗਾ, ਇਸ ਦਾ ਦਾਅਵਾ ਕੀਤਾ ਜਾ ਸਕਦਾ ਹੈ। ਡੰਡੀ। ਸਟਾਪ।